ਹਾਂਜੀ ਮਹਿਤਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਤੇ?
ਅੱਜ ਸਵਰਗੀ ਓਮਕਾਰ ਰਾਏ ਮਹਿਤਾ ਜੀ ਦੀ ਡੈਥ ਐਨਵਰਸਰੀ ਹੈ ਔਰ ਉਹਨਾਂ ਦੇ ਬੇਟੇ ਵਿਕਾਸ ਮਹਿਤਾ ਨੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਲੰਗਰ ਲਗਾਇਆ ਔਰ ਉਹਨਾਂ ਨੂੰ ਅਸੀਂ ਸਾਰੇ ਯਾਦ ਕਰ ਰਹੇ ਹਾਂ। ਅੱਜ ਬਹੁਤ ਹੀ ਤਾਦਾਦ ਦੇ ਵਿੱਚ ਸ਼ਹਿਰ ਵਾਸੀ ਇੱਥੇ ਆਏ ਹੋਏ ਨੇ ਔਰ ਸਵਰਗੀ ਓਮਕਾਰ ਮਹਿਤਾ ਜੀ ਨੂੰ ਯਾਦ ਕਰ ਰਹੇ ਨੇ, ਕਿਉਂਕਿ ਉਹ ਸਾਡੇ ਕਮੇਟੀ ਦੇ ਪ੍ਰਧਾਨ ਰਹੇ ਨੇ ਕਈ ਵਾਰੀ ਔਰ ਬਲਾਕ ਦੇ ਪ੍ਰਧਾਨ ਵੀ ਰਹੇ ਨੇ, ਸਕੂਲ ਕਾਲਜਾਂ ਦੀ ਮੈਨੇਜਮੈਂਟ ਦੇ ਵਿੱਚ ਵੀ ਕਈ ਵਾਰ ਮੈਂਬਰ ਰਹੇ ਨੇ ਔਰ ਬੜੇ ਹੀ ਅੱਛੇ ਇਨਸਾਨ ਸੀ। ਅਸੀਂ ਅਸੀਂ ਸਾਰੇ ਹੀ ਉਹਨਾਂ ਨੂੰ ਬੜਾ ਯਾਦ ਕਰ ਰਹੇ ਹਾਂ।
ਹਾਂਜੀ ਝਾਂਜੀ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ?
ਮੈਂ ਤਾਂ ਇਸ ਮੌਕੇ 'ਤੇ ਇਹੀ ਕਹਾਂਗਾ, ਖੰਨੇ ਦੀ ਬਹੁਤ ਵੱਡੀ ਪ੍ਰਮੁੱਖ ਸ਼ਖਸੀਅਤ ਰਹੇ ਨੇ ਓਕਾਰ ਰਾਏ ਮਹਿਤਾ ਜੀ। ਇਹਨਾਂ ਦੀ ਲੈਗੇਸੀ ਅੱਗੇ ਵੀ ਚੱਲ ਰਹੀ ਹੈ ਔਰ ਆਪਣੇ ਸਮੇਂ 'ਚ ਇਹਨਾਂ ਨੇ ਜਿਵੇਂ ਜਿਸ ਹਿਸਾਬ ਨਾਲ ਸ਼ਹਿਰ ਲਈ ਕੰਮ ਕੀਤਾ, ਕਮੇਟੀ ਲਈ ਕੰਮ ਕੀਤਾ, ਬੜਾ ਕਾਬਲੇ ਤਾਰੀਫ ਹੈ। ਔਰ ਮੈਨੂੰ ਲੱਗਦਾ ਬੱਚੇ ਵੀ ਅੱਗੇ ਇਸ ਤਰ੍ਹਾਂ ਹੀ ਕੰਟੀਨਿਊ ਕਰ ਰਹੇ ਨੇ। ਵਿਕਾਸ ਮਹਿਤਾ ਜੀ ਖੁਦ ਆਪ ਲਗਾਤਾਰ ਸਮਾਜ ਲਈ ਕਰ ਰਹੇ ਨੇ ਅਤੇ ਮੈਨੂੰ ਲੱਗਦਾ ਬਹੁਤ ਇਸ ਮੌਕੇ 'ਤੇ ਇਹਨਾਂ ਨੂੰ ਯਾਦ ਕਰਨਾ ਸ਼ਹਿਰ ਲਈ ਬਹੁਤ ਵੱਡੀ ਗੱਲ ਹੈ।
ਹਾਂਜੀ ਵਕੀਲ ਸਾਹਿਬ, ਤੁਸੀਂ ਬਹੁਤ ਪੁਰਾਣੇ ਮਿੱਤਰ ਸੀ ਇਹਨਾਂ ਦੇ, ਮਹਿਤਾ ਸਾਹਿਬ ਦੇ, ਕੀ ਕਹਿਣਾ ਚਾਹੋਗੇ?
ਮੇਰੇ ਵਾਸਤੇ ਤਾਂ ਓਮਕਾਰ ਮਹਿਤੇ ਦੀ ਸ਼ਖਸੀਅਤ ਦੇ ਕਈ ਪੱਖ ਸੀ। ਅਸੀਂ ਕਲਾਸ ਫੈਲੋ ਵੀ ਸੀ, ਬਚਪਨ ਦੇ ਦੋਸਤ ਵੀ ਸੀ ਔਰ ਬਹੁਤ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੇ ਵਿੱਚ ਵੀ ਔਰ ਇਸ ਮੈਨੇਜਮੈਂਟ ਦੇ ਵਿੱਚ ਮੈਂਬਰ ਵੀ ਰਹੇ। ਮੈਨੂੰ ਇਹ ਲੱਗਦਾ ਕਿ ਉਹਦੇ 'ਚ ਇੱਕ ਜੋ ਗੁਣ ਸੀ, ਜਿਹੜਾ ਅੱਜ ਦੇ ਸਿਆਸਤਦਾਨਾਂ 'ਚ ਬਹੁਤ ਘੱਟ ਹੈ, ਕਿ ਇਲੈਕਸ਼ਨਾਂ ਦੇ ਵਿੱਚ ਜੇ ਕਿਸੇ ਨੇ ਮੁਖਾਲਫਤ ਵੀ ਕੀਤੀ ਅਤੇ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਉਹ ਉਸ ਨੂੰ ਕਦੇ ਆਪਣਾ ਦੁਸ਼ਮਣ ਨਹੀਂ ਸੀ ਸਮਝਦਾ। ਬਤੌਰ ਨਗਰ ਕੌਂਸਲ ਦੇ ਮੈਂਬਰ ਜਾਂ ਫਿਰ ਪ੍ਰਧਾਨ, ਜਿਹੜਾ ਵੀ ਸ਼ਖਸ ਉਹਦੇ ਕੋਲ ਕਿਸੇ ਕੰਮ ਗਿਆ, ਉਸ ਨੇ ਆਪਣੇ ਵੱਲੋਂ ਪੂਰਾ ਵਾਹ ਲਾਇਆ ਕਿ ਮੈਂ ਉਹਦਾ ਕੰਮ ਕਰਕੇ ਭੇਜਾਂ। ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਉਸ ਦੀ ਸ਼ਖਸੀਅਤ ਦਾ ਇਹ ਪੱਖ ਸੀ, ਉਹਦੇ ਤੋਂ ਅੱਜ ਦੇ ਬਹੁਤ ਸਿਆਸਤਦਾਨਾਂ ਨੂੰ ਸਿੱਖਣ ਦੀ ਲੋੜ।
ਹਾਂਜੀ ਸ਼ਰਮਾ ਜੀ, ਤੁਹਾਡੇ ਬਹੁਤ ਵਧੀਆ ਮਿੱਤਰ ਰਹੇ ਨੇ ਪ੍ਰਧਾਨ ਜੀ ਮਹਿਤਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਵਡੇਰਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਹ ਕਵਰਿੰਗ ਕਰਨ ਵਾਸਤੇ ਇੱਥੇ ਆਏ ਹੋ। ਓਂਕਾਰ ਰਾਏ ਮਹਿਤਾ ਇੱਕ ਐਸੀ ਸ਼ਖਸੀਅਤ ਸੀ ਜੋ ਹਮੇਸ਼ਾ ਦੋਸਤਾਂ ਦੇ ਦੋਸਤ ਸੀ ਅਤੇ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਨ ਵਾਸਤੇ ਤਿਆਰ ਰਹਿੰਦੇ ਸੀ। ਮੇਰਾ ਵੀ ਉਹਨਾਂ ਨਾਲ ਕਾਫੀ ਦੇਰ ਵਾਸਤਾ ਰਿਹਾ। ਬਤੌਰ ਕੌਂਸਲਰ ਮੈਂ ਉਹਨਾਂ ਦੇ ਨਾਲ ਕੰਮ ਕੀਤਾ। ਜੋ ਕਹਿੰਦੇ ਸੀ ਉਹ ਕਰਦੇ ਸੀ। ਮੈਂ ਉਹਨਾਂ ਨਾਲ ਪਰਿਵਾਰਕ ਤੌਰ 'ਤੇ ਵੀ ਮੇਰਾ ਰਿਲੇਸ਼ਨ ਰਿਹਾ ਅਤੇ ਅੱਜ ਵੀ ਵਧੀਆ ਤਰੀਕੇ ਨਾਲ ਉਸ ਪਰਿਵਾਰ ਦੇ ਨਾਲ ਮੇਰਾ ਸੰਬੰਧ ਹੈ।
ਹਾਂਜੀ ਮਹਿਤਾ ਸਾਹਿਬ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਅੱਜ ਪੱਚੀ ਫਰਵਰੀ, ਜਿਹੜਾ ਕਿ ਬੜਾ ਦੋ ਹਜ਼ਾਰ ਤਿੰਨ ਦੇ ਵਿੱਚ ਬੜਾ ਕਾਲਾ ਦਿਨ ਸੀ ਸਾਡੇ ਵਾਸਤੇ। ਉਦੋਂ ਮੇਰੇ ਪਿਤਾ ਜੀ ਲੇਟ ਸ਼੍ਰੀ ਓਂਕਾਰ ਰਾਏ ਮਹਿਤਾ ਜੀ ਦਾ ਦੇਹਾਂਤ ਹੋਇਆ ਸੀ ਤੇ ਅਸੀਂ ਹਰ ਸਾਲ ਉਹਨਾਂ ਦੀ ਜਿਹੜੀ ਪੁੰਨਤਿਥੀ ਹੈ ਉਹਦੇ ਤੇ ਲੰਗਰ ਲਾ ਕੇ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਵਾਸੀਆਂ ਦਾ ਕਿੰਨਾ ਉਹਨਾਂ ਨਾਲ ਪਿਆਰ ਹੈ ਤੇ ਬੜਾ ਮਨ ਨੂੰ ਸਕੂਨ ਮਿਲਦਾ ਹੈ ਜਦ ਉਹਨਾਂ ਦੇ ਦੋਸਤ ਤੇ ਹੋਰ ਸ਼ਹਿਰ ਵਾਸੀ ਸਾਨੂੰ ਉਰੇ ਬਲੈਸਿੰਗਸ ਦੇਣ ਲਈ ਇਕੱਠੇ ਹੁੰਦੇ ਨੇ ਤੇ ਆਉਂਦੇ ਨੇ। ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹੈ ਤੇ ਮੇਰੇ ਬਜ਼ੁਰਗਾਂ ਦਾ ਬੜਾ ਮੇਰੇ ਤੇ ਆਸ਼ੀਰਵਾਦ ਹੈ, ਜਿਨ੍ਹਾਂ ਦੇ ਸਦਕੇ ਅਸੀਂ ਉਹਨਾਂ ਦੀ ਜਿਹੜੀ ਪੈਟ ਹੈ ਉਹਦੇ ਤੇ ਚੱਲਦੇ ਹਾਂ ਤੇ ਜੋ ਵੀ ਉਹਨਾਂ ਨੇ ਸਾਨੂੰ ਸੀਖ ਦਿੱਤੀ ਹੈ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਪਦਚਿੰਨ੍ਹਾਂ ਤੇ ਚੱਲ ਕੇ ਲੋਕਾਂ ਦੀ ਸੇਵਾ ਕਰ ਸਕੀਏ।
ਧੰਨਵਾਦ ਜੀ। ਹਾਂਜੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਸ ਜੀ, ਆਪਾਂ ਇਸ ਮੌਕੇ ਤੇ ਪ੍ਰਧਾਨ ਜੀ ਦੇ ਫਾਦਰ ਸਾਹਿਬ ਦੀ ਜਿਹੜੀ ਬਰਸੀ ਅੱਜ, ਉਸ ਤੇ ਸ਼ਰਧਾਂਜਲੀ ਦੇਣਾ ਚਾਹਾਂਗਾ।
ਤੁਹਾਡੇ ਬੜੇ ਬੜੇ ਮਿੱਤਰ ਰਹੇ ਨੇ ਵਧੀਆ ਮਹਿਤਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ?
ਮਿੱਤਰ ਹੀ ਸਾਡੇ ਵੱਡੇ ਭਰਾ ਸੀ। ਉਹਨਾਂ ਨੇ ਸ਼ਹਿਰ ਦੀ ਡਿਵੈਲਪਮੈਂਟ 'ਚ ਕਾਫੀ ਆਪਣੇ ਟਾਈਮ ਜਿਹੜਾ ਹੈ ਕਾਫੀ ਸਹਿਯੋਗ ਦਿੱਤਾ ਤੇ ਇਹਨਾਂ ਦਾ ਜਿਹੜਾ ਕੰਮ ਕੀਤਾ ਅੱਜ ਵੀ ਲੋਕ ਯਾਦ ਕਰਦੇ ਨੇ ਔਰ ਹਮੇਸ਼ਾ ਯਾਦ ਕਰਦੇ ਰਹਿਣਗੇ। ਇਹਨਾਂ ਦਾ ਜਿਹੜਾ ਰ- ਰਵੱਈਆ ਸੀ ਪਬਲਿਕ ਪਬਲਿਕ ਦੇ ਪ੍ਰਤੀ ਬਹੁਤ ਅੱਛਾ ਸੀਗਾ ਔਰ ਅੱਜ ਮੈਂ ਇਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ। ਪਰਮਾਤਮਾ ਜਿੱਥੇ ਵੀ ਵਾਸ ਕਰਦੇ ਸਵਰਗ 'ਚ ਵਾਸ ਕਰਨ।
ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸਵਰਗੀय ਬਾਬੂ ਓਂਕਾਰ ਮਹਿਤਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਤੁਹਾਨੂੰ ਪਤਾ ਹੈ, ਸਾਰੇ ਸ਼ਹਿਰ ਨੂੰ ਪਤਾ ਹੈ ਕਿੰਨੇ ਕੁ ਆਪਣੇ ਸ਼ਹਿਰ ਵਾਸਤੇ ਇੱਕ ਬਹੁਤ ਬੜੀ ਹੈਸੀਅਤ ਸੀ ਓਂਕਾਰ ਮਹਿਤਾ ਜੀ। ਬਹੁਤ ਕੁਝ ਖੰਨੇ ਖਾਤਰ ਕਰਕੇ ਗਏ, ਕਾਂਗਰਸ ਪਾਰਟੀ ਖਾਤਰ ਕਰਕੇ ਗਏ ਔਰ ਹਾਲੇ ਤੱਕ ਵੀ ਉਹਨਾਂ ਦੀ ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਕਮੀ ਮਹਿਸੂਸ ਹੈ ਆਪਣੇ ਖੰਨੇ ਸ਼ਹਿਰ 'ਚ ਲੋਕਾਂ ਨੂੰ ਮਹਿਸੂਸ ਹੁੰਦੀ ਹੈ। ਲੋਕ ਟਾਈਮ ਪਰ ਦਰਜ ਯਾਦ ਕਰਦੇ ਰਹਿੰਦੇ ਉਹਨਾਂ ਨੂੰ। ਤਾਂ ਮੈਂ ਸਮਝਦਾ ਕਿ ਉਹਨਾਂ ਦੇ ਨਕਸ਼ੇ ਕਦਮ ਤੇ ਆਪਾਂ ਨੂੰ ਚੱਲਣਾ ਚਾਹੀਦਾ। ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਸਾਰਿਆਂ ਨੂੰ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਗੱਲਾਂ ਨਾਲ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ ਜੀ।
Thank you.